ਸੀਵਰੇਜ ਦੀ ਸਫਾਈ ਕਰਨ ਸਮੇਂ ਵਾਪਰੀ ਘਟਨਾ, ਜ਼ਹਿਰੀਲੀ ਗੈਸ ਚੜ੍ਹਨ ਨਾਲ ਨੌਜਵਾਨ ਦੀ ਮੌਤ, ਦੋ ਨੌਜਵਾਨਾਂ ਦੀ ਹਾਲਤ ਗੰਭੀਰ। ਸ਼੍ਰੀ ਮੁਕਤਸਰ ਸਾਹਿਬ ਦੇ ਨਾਕਾ ਨੰਬਰ 6 ਤੇ ਸਥਿਤ ਮੁਹੱਲਾ ਉੱਚਾ ਬੇੜਾ 'ਚ ਇੱਕ ਘਰ ਦੇ ਸੀਵਰੇਜ ਮੇਨ ਹਾਲ ਦੀ ਸਫਾਈ ਕਰਦਿਆਂ ਜ਼ਹਿਰੀਲੀ ਗੈਸ ਚੜ੍ਹਨ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਦੋ ਹੋਰਾਂ ਦੀ ਹਾਲਤ ਵਿਗੜਨ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਉਧਰ ਥਾਣਾ ਸਿਟੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਲਏ ਜਾ ਰਹੇ ਨੇ। ਮ੍ਰਿਤਕ ਦੀ ਪਹਿਚਾਣ ਹਨੀ ਵਜੋਂ ਹੋਈ ਹੈ, ਜੋ ਕਿ ਤਿਲਕ ਨਗਰ ਦਾ ਰਹਿਣ ਵਾਲਾ ਹੈ, ਜਦਕਿ ਸਾਥੀ ਦੀ ਪਹਿਚਾਣ ਕ੍ਰਿਸ਼ਨ ਕੁਮਾਰ ਤੇ ਇੱਕ ਹੋਰ ਦੀ ਬਲਵਿੰਦਰ ਸਿੰਘ ਵਜੋਂ ਹੋਈ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਸੀਵਰੇਜ ਦੀ ਸਫਾਈ ਕਰਨ ਸਮੇਂ ਇੱਕ ਘਟਨਾ ਵਾਪਰ ਗਈ। ਜ਼ਹਿਰੀਲੀ ਗੈਸ ਚੜ੍ਹਨ ਦੇ ਨਾਲ ਨੌਜਵਾਨ ਦੀ ਮੌਤ ਹੋ ਗਈ ਤੇ ਦੋ ਨੌਜਵਾਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਬਲਵਿੰਦਰ ਸਿੰਘ।
ਤੇ ਕੀ ਹੋਇਆ ਕੀ ਅੱਜ?
ਇਹ ਸਫਾਈ ਕਰੀ ਜਾਂਦੇ, ਇਹਨਾਂ ਨੂੰ ਜਦੋਂ ਦੇਖਿਆ ਜਾ ਕੇ ਵਿੱਚ ਇੱਕ ਜਣਾ ਡੁੱਬ ਗਿਆ, ਦੂਜੇ ਨੂੰ ਕਹਾ, ਉਹ ਦੂਜਾ ਮੁੰਡਾ ਕੱਢੀ ਜਾਂਦਾ ਸੀ। ਮੈਂ ਮੁੜ ਕੇ ਉਹ ਉਹਨੂੰ ਕੱਢ ਲਿਆ ਬਾਹਰ ਤੇ ਉਹ ਦੂਜਾ ਡਿੱਗ ਪਿਆ, ਉਹਨੂੰ ਕੱਢਣਾ ਤੇ ਮੈਂ ਗਿਆ ਅੰਦਰ ਤੇ ਬਸ ਇੰਨੀ ਕੀ ਗੱਲ ਹੈ ਜੀ।
ਕਿੰਨਾ ਕੁ ਡੂੰਘਾ ਸੀ?
ਹਾਂਜੀ।
ਕਿੰਨਾ ਡੂੰਘਾ ਸੀ ਉਹ?
ਕੁਛ ਨਹੀਂ, ਡੂੰਘਾ ਬਾਹਲਾ ਨਹੀਂ ਸੀ। ਬਸ ਉਹਦੇ ਨਾਲ ਗੈਸ ਮੈਨੂੰ ਵੀ ਚੜ੍ਹ ਗਈ, ਮੈਂ ਵੀ ਬੋਤਲ ਗਿਆ ਉੱਥੇ, ਮੈਨੂੰ ਮੁੜ ਕੇ ਫੇਰ ਕੱਢਿਆ ਕਿਸੇ ਨੇ।
ਅੱਛਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਕਿ ਗਲੀ 'ਚ ਰਹਿੰਦਾ ਸੀ?
ਗਲੀ 'ਚ ਹੀ ਬਸ ਤੇ ਆਂਢ ਗੁਆਂਢ ਹੀ।
ਤੇ ਕਿਹੜੀ ਗਲੀ 'ਚ ਸੀਗਾ ਜੀ?
ਇਹ ਨਾਕਾ ਨੰਬਰ 6 ਭਾਈ ਸੂਬਾ ਸਿੰਘ ਰਾਗੇ ਵਾਲੀ ਗਲੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਆ ਹੁਣੇ ਥੋੜੇ ਚਿਰ ਦੀ ਗੱਲ ਹੀ ਆ, ਘੰਟਾ ਕੀ ਹੋਣਾ।
ਹੁਣ ਹਾਲਤ ਕਿਹੋ ਜਿਹੀ ਹੈ?
ਠੀਕ ਆ ਅੱਗੇ ਨੂੰ ਥੋੜਾ ਜਿਹਾ।
ਇੱਕ ਦੀ ਮੌਤ ਹੋਈ ਹੈ?
ਇੱਕ ਦੀ ਬਸ ਮੈਨੂੰ ਦੱਸਦੇ ਤਾਂ ਹੈ ਡੈਥ ਹੋਈ ਹੈ ਕਹਿੰਦੇ, ਬਾਕੀ ਪਤਾ ਨਹੀਂ ਹਜੇ ਚੰਗੀ ਤਰ੍ਹਾਂ।
ਠੀਕ ਹੈ।
ਕ੍ਰਿਸ਼ਨ ਕੁਮਾਰ।
ਕਿੱਥੇ ਰਹਿਣ ਵਾਲੇ ਆ?
ਕੋਟੀ ਰੋਡ ਕਾਲੂਕਵਾੜੀ।
ਤਾਂ ਕੀ ਗੱਲ ਬਣੀ ਪਈ ਜੀ?
ਤੇ ਅਸੀਂ ਜੀ ਸੀਵਰ ਸਾਫ਼ ਕਰਨ ਗਏ ਸੀਗੇ ਦੋ।
ਕਿ ਕਿਹੜੇ ਮਹੱਲੇ ਦੇ?
ਜੀ।
ਕਿ ਕਿਹੜੀ ਥਾਂ ਤੇ?
ਇਹ ਆਪਣੇ 7 ਨੰਬਰ ਨਾਕਾ ਹੋਣਾ ਮੈਨੂੰ ਲੱਗਦਾ।
6 ਨੰਬਰ ਨਾਕੇ ਤੇ।
ਅੱਛਾ, 6 ਨੰਬਰ 7 ਹੈਗਾ।
ਤੇ ਕੌਣ ਕੌਣ ਸੀ ਤੁਸੀਂ?
ਮੈਂ ਤਾਂ ਹਣੀ ਸੀ, ਦੋ ਮੁੰਡੇ ਸੀਗੇ।
ਅੱਛਾ।
ਹਾਂਜੀ।
ਤਾਂ ਕੀ ਗੱਲ ਬਣੀ?
ਗੱਲ ਕੀ ਜੀ, ਅੱਧਾ ਕਰਤਾ ਸੀ ਸਾਫ਼ ਤਾਂ ਅੱਧਾ ਰਹਿ ਗਿਆ ਸੀਗਾ।
ਹੂੰ।
ਅੱਧਾ ਰਹਿ ਗਿਆ ਸੀ, ਮੈਂ ਵਿੱਚ ਸੀਗਾ।
ਅੱਛਾ।
ਉਹ ਮੈਨੂੰ ਪਤਾ ਹੀ ਨਹੀਂ ਕਿਵੇਂ ਕੱਢਿਆ ਇਹਨਾਂ ਨੇ, ਕਿਵੇਂ ਨਹੀਂਗਾ। ਮੈਂ ਤਾਂ ਬਾਹਰ ਕੱਢ ਲਿਆ, ਦੂਜਾ ਵੀ ਆ ਵੜਿਆ ਸੀ ਨਾਲ ਹੀ।
ਕੀ ਕਾਰਨ ਸੀ?
ਹੈਂ?
ਕੀ ਕਾਰਨ ਹੋਇਆ ਸੀ?
ਕਾਰਨ ਮੈਂ ਤਾਂ ਬੇਹੋਸ਼ ਹੋ ਗਿਆ।
ਨਹੀਂ, ਕਿਸ ਕਿਸ ਗੱਲੋਂ ਬੇਹੋਸ਼ ਹੋ ਗਏ?
ਉਹ ਗੈਸ ਗੂਸ ਚੜ ਗਈ ਸੀ ਜਨਾਬ।
ਗੈਸ ਚੜ੍ਹ ਗਈ ਸੀ?
ਹਾਂਜੀ ਹਾਂਜੀ। ਫਿਰ ਆਹ ਮੁੰਡਾ ਵੀ ਨਾਲ ਸੀ, ਉਹਨੂੰ ਕੱਢਣ ਵਾਸਤੇ ਗਿਆ ਸੀ, ਇਹ ਵੀ ਡਿੱਗ ਪਿਆ ਸੀ ਉਹ ਥੱਲੇ।
ਤਾਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਉਹਨੇ ਜੀ ਮੈਂ ਤਾਂ ਘੱਟ ਵੱਧ ਹੀ ਕਰਦਾ, ਮੁੰਡਾ ਕਰਦਾ ਰਹਿੰਦਾ ਸੀਗਾ ਜਿਹੜਾ ਮਰ ਦੇ ਤੇ ਇਹਨੂੰ।
ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ? ਕਿੰਨੇ ਸਮਾਂ ਹੋ ਗਿਆ?
ਨਹੀਂ, ਮੇਰਾ ਨਾਮ ਥੋੜਾ ਮੋਚੀ ਕੰਮ ਹੈਗਾ ਸ੍ਰੀ ਸਾਨੇ ਕੋੜੀ।
ਅੱਛਾ, ਤੇ ਤੁਸੀਂ ਵੈਸੇ ਹੀ ਚਲੇ ਗਏ ਹੈਂ?
ਉਹ ਹਾਂਜੀ, ਮੈਂ ਨਾਲ ਇਹਦੇ ਚਲਾ ਗਿਆ ਸੀ ਕੰਮ ਕਰਨ ਵਾਸਤੇ।
ਅੱਛਾ।
ਮੈਂ ਤਾਂ ਕਈ ਸਾਲ ਹੋਏ ਕੰਮ ਕਾਰ ਛੱਡੇ ਨੂੰ। ਹਾਂਜੀ ਹਾਂਜੀ।
Chardikla Time TV ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਮਨਪ੍ਰੀਤ ਮੋਨੂ ਤੇ ਗੁਰਮੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.